ਇੱਧਰ ਸਾਡਾ ਰੂਪ, ਉਧਰ ਮਾਸੀ ਜੀ, ਉਧਰ ਮਾਸੜ ਜੀ, ਠੀਕ ਹੈ ਜੀ। ਉਡੀਕ ਉਡੀਕ ਕੇ ਥੱਕ ਹਾਰ ਗਏ ਅਸੀਂ। ਜਿਉਂ 11 ਵਜੇ ਦੇ ਆਏ ਤੇ 3 ਵਜੇ ਪਹੁੰਚੇ ਇੱਥੇ ਆ। ਆਪਣਾ ਸਾਰਾ ਕੰਮ ਕੁੰਮ ਮੁਕਾਏ, ਲੇਕਿਨ ਹੁਣ ਸਾਨੂੰ ਪੰਗਾ ਪਿਆ ਵਾ ਨਾ।
ਹੁਣ ਸਾਡਾ ਰਹਿ ਗਿਆ ਨਾ ਕੰਮ।
ਆਹੋ, ਤੇ ਇੱਧਰ ਆਏ ਸਾਡੇ ਮਾਸੀ ਜੀ, ਠੀਕ ਹੈ ਜੀ। ਤੇ ਉਧਰ ਪੂਨਮ, ਇੱਧਰ ਸਾਡੇ ਆ ਵੀ ਮਾਸੀ ਜੀ, ਠੀਕ ਹੈ ਜੀ। ਤੇ ਹੁਣ ਆਪਾਂ gurleen ਲੈ ਕੇ ਆਈ ਆ ਰੱਖੜੀ, ਰੂਪ ਨੂੰ ਬੰਨ੍ਹਣੀ ਆ।
ਕੋਈ ਉਹਨੇ ਰੱਖੜੀ ਦੀ ਕੋਈ ਕੀਤੀ ਨਹੀਂ।
ਹਨਾ gurleen? ਹਨਾ gurleen? ਹੈ gurleen?
ਕੋਈ ਨਾ ਨਹੀਂ।
ਨਹੀਂ, ਤੂੰ ਲਿਆ, ਡੱਬੇ ਲੈ ਆ, ਡੱਬੇ ਲੈ ਆ ਤੇ ਮੈਂ ਉਹ ਜਿਹੜੀ ਟੋਕਰੀ ਲਿਆਈ ਆ, ਉਹ ਖਾ ਲਈ।
ਆ ਇੱਥੇ ਹੀ ਆਉਣ ਲੱਗਾ।
ਉਹ ਤਾਂ ਪਲੇਟ 'ਚ ਰੱਖ ਦੇ।
ਪਲੇਟ ਲੈ ਨਾ ਸਭ।
ਨਹੀਂ, ਤੂੰ ਡੱਬਾ ਲਿਆ, ਵੀਡੀਓ ਦੇ ਵਿੱਚ ਆਉਣਾ ਡੱਬਾ ਪੁੱਤ, ਪਲੇਟ 'ਚ ਬਰਫੀ ਲਿਆਂਦੀ ਆ।
ਹੋਰ ਮਾਸੀ ਤੁਸੀਂ ਸੁਣਾਓ?
ਠੀਕ ਆ ਪੁੱਤ।
ਕਿੱਦਾਂ ਚੱਲਦਾ ਤੁਹਾਡੇ ਵੀਰ ਦਾ ਕੰਮ? ਚੜ੍ਹਦੀ ਕਲਾ?
ਖਾ ਲਈਦੀ ਆ ਤੇ ਸੌਂ ਲਈਦੇ, ਘਰਾੜੇ ਮਾਰ ਲਈਦੇ।
ਬਸ। ਨਹੀਂ ਚਲੋ, ਆਹ ਤੇ ਮੌਸਮ ਹੈਗਾ ਵੀ ਨੀਂਦ ਵਾਲਾ ਮੌਸਮ ਹੈਗਾ।
ਸੌਂ ਜਾਂਦੇ ਆ।
ਠੀਕ ਹੈ, ਠੀਕ ਹੈ।
6 ਵਜੇ ਉੱਠਦੇ ਆ।
ਬਥੇਰੀ ਗਰਮੀ ਝੱਲ ਲਈ ਆ, ਹੁਣ ਸੌਂ ਜਾਣਾ ਕਰਨਾ ਆਪ।
ਠੀਕ ਆ। ਤੇ ਚੌਧਰੀ ਵੀਰ, ਤੁਸੀਂ ਆਪਣੀ ਸਿਹਤ ਦਾ ਸੁਣਾਓ, ਕੀ ਹਾਲ ਚਾਲ ਆ?
ਠੀਕ ਆ, ਹੁਣ ਫਰਕ ਆ।
ਫਰਕ ਆ ਅੱਗੇ ਨਾਲੋਂ? ਮੈਂ ਇੱਲੇ ਪੂਰਾ ਫਰਕ ਪਿਆ ਦਾ।
ਹਾਂਜੀ, ਹਾਂਜੀ।
ਠੀਕ ਆ। ਹੋਰ ਮਾਸੀ ਤੁਸੀਂ ਸੁਣਾਓ?
ਵਧੀਆ, ਵਧੀਆ, ਕਿਰਪਾ।
ਡੰਗਰ ਵੱਛਾ ਓਕੇ ਰਿਪੋਰਟਾਂ ਨੇ?
Okay, okay.
ਠੀਕ ਆ। ਹੋਰ ਮਾਸੀ ਤੁਸੀਂ ਸੁਣਾਓ?
ਵਧੀਆ, ਸਭ ਠੀਕ ਆ।
ਵਧੀਆ ਚਾਹੀਦਾ।
ਬਾਬਿਆਂ ਦੇ।
ਹਾਂ ਗੁਜਰੀ, ਤੂੰ ਸੁਣਾ।
ਕਿਰਪਾ, ਕਿਰਪਾ ਬਾਬੇ ਦੀ।
ਤੂੰ ਓਕੇ ਰਿਪੋਰਟਾਂ?
ਵਧੀਆ, ਚੜ੍ਹਦੀ ਕਲਾ।
ਚਲੋ, ਚੜ੍ਹਦੀ ਕਲਾ ਚਾਹੀਦੀ ਸਾਰਿਆਂ ਨੂੰ।
ਖਾ ਪੀ ਲਿਆ, ਢਿੱਡ ਭਰ ਲਿਆ, ਹੁਣ ਚੱਲੇ ਆ।
ਠੀਕ ਆ। ਤੇ ਮੰਮੀ ਤੁਸੀਂ?
ਮੰਮੀ ਦੇ ਅੱਗੇ ਅੱਧੇ ਕੱਪੜੇ ਕੋਠੇ ਰਹਿ ਗਏ।
ਰੋਟੀ ਰਾਟੀ ਖਾਧੀ ਐ ਤੇ ਬਸ ਹੁਣ ਇੱਥੇ ਆਏ ਆ, ਰੱਖੜੀ ਲੈ ਕੇ ਆਏ ਆ ਇੱਧਰ ਰੂਪ ਨੂੰ ਬੰਨ੍ਹਣ ਵਾਸਤੇ।
ਠੀਕ ਹੈ, ਠੀਕ ਹੈ।
ਤਿਉਹਾਰ ਰੱਖੜੀ ਦਾ ਆ ਰਿਹਾ ਹੁਣ।
ਚਲੋ, ਚਲੋ, ਠੀਕ ਹੈ।
ਠੀਕ ਠਾਕ, ਵਧੀਆ, ਵਧੀਆ।
ਚਲੋ।
ਸਾਰੇ ਠੀਕ।
ਲਓ ਜੀ, gurleen ਲੈ ਆਈ ਹੈ ਜੀ।
gurleen ਲੈ ਆਈ ਗੁਲਾਬ ਜਾਮਣ।
ਮਿਠਾਈ ਲੈ ਆਈ ਆ, ਮਿਠਾਈ।
ਗੁਲਾਬ ਜਾਮਣ।
ਡੱਬੇ ਵੀ ਲੈ ਗਿਆ। ਖੁੱਲ੍ਹਾ ਪੇਠਾ ਡੱਬਾ ਵੀ ਲੈ ਗਿਆ, ਖੁੱਲ੍ਹਾ ਪੇਠਾ ਵੀ ਲੈ ਗਿਆ। ਤੂੰ ਲੈ ਗਿਆ ਤੂੰ ਤਾਂ।
ਚਲ ਆਪੇ ਮਾਮੂ, ਤੂੰ ਪਿੱਛੇ ਨਾ ਬਹਿ ਜੀਂ ਰੂਪ ਉੱਤੇ।
ਉਹ ਵੀ ਇੱਧਰ ਆ।
ਇਹ ਪ੍ਰੂਫ ਹੈ ਭਾਈ, ਜੋ ਜੋ ਕੋਈ ਰਿਸ਼ਤੇਦਾਰ ਲਿਆਇਆ ਹੋਵੇ।
ਰੱਖੜੀ ਦੇ ਤਿਉਹਾਰ ਦੇ ਵਿੱਚ ਹਨਾ ਵੀ। ਹੁਣ ਜਿੰਨੇ ਵੀਡੀਓ ਵੇਖਣੀ ਉਹਨੇ ਆਖਣਾ ਇਹ ਕੀ ਲਿਆਂਦਾ ਵੀ ਰੱਖੜੀ ਬੰਨਣ ਨੂੰ।
ਅਰੇ ਪਲੇਟ 'ਚ ਹੀ ਲੈ ਆਏ।
ਆਹੋ ਤੇ ਹੋਰ ਕੀ।
ਰੱਖੜੀ ਦਾ ਤਿਉਹਾਰ ਹੈ, ਪਰਮਾਤਮਾ ਹਰ ਵਾਰੀ ਸੁੱਖੀ ਸਾਂਦੀ ਲਿਆਏ।
ਇਹ ਤੇ ਘਰ ਵਾਲਿਆਂ ਨੇ ਖਾਣੀ ਹੈ ਨਾ ਸਾਨੂੰ।
ਹੋਰ।
ਆਉਂਦੀ ਆ ਮਠਿਆਈ ਪ੍ਰਾਹੁਣਿਆਂ ਅੱਗੇ ਰੱਖੀ।
ਕੋਈ ਨਹੀਂ, ਇਹਨਾਂ ਨੇ ਦੋ ਕੁ ਪੀਸ ਮੂੰਹ ਨੂੰ ਲਾਉਣੇ, ਬਾਕੀ ਪੈ ਜੇ ਟੁੱਟ ਗਏ ਗੇ। ਆਹੋ ਚਲੋ।
ਅੱਜ ਕੱਲ੍ਹ ਸ਼ੂਗਰ ਵੀ ਜ਼ਿਆਦਾ ਨਾ।
ਇਹ ਭਾਈ ਪਿਆਰ ਹੈ ਮਾਸੜ ਜੀ ਨਾਲ ਤੇ ਧਾਰ ਸਾਡੀ ਲੇਟ ਵੀ ਹੋ ਜਾਏਗੀ 5-10 ਮਿੰਟ ਤੇ ਕੋਈ ਗੱਲ ਸਾਡੇ ਗੁਗਲੀ ਵੇਟ ਨਹੀਂ ਕਰਦੇ ਕਿਸੇ ਦੀ।
ਕੋਈ ਫਰਕ ਨਹੀਂ ਪੈਂਦਾ। ਨਾ, ਨਹੀਂ ਕਰਦੇ ਬਿਲਕੁਲ, ਇਹ ਤੇ ਗੱਲ ਹੈਗੀ ਆ।
ਸਾਰਿਆਂ ਦੀ ਹੋਣ ਡਈ ਆ।
ਬਿਲਕੁਲ।
ਵੇਟ ਨਹੀਂ ਕਰਦੇ।
ਮੈਂ
ਮਰਜ਼ੀ ਹੋ ਜਾਏ, ਭਾਵੇਂ ਮੇਰੇ ਪੇਕੇ ਕਿਉਂ ਨਾ ਗਏ ਹੋਣੇ ਨਾ ਤੋਰ ਪੈ ਹੁੰਦੇ।
ਹਾਂ, ਇਹ ਤੇ ਗੱਲ ਹੈਗੀ।
ਲੇਡੀ ਆ ਸਾਡੇ ਬਾਪੂ ਜੀ
ਹਾਂਜੀ।
ਹੂੰ।
6 ਵੱਜ ਗਏ ਨੇ, 6:30 ਕੱਢਣੀ ਇਹਨਾਂ ਨੇ ਜਾ ਕੇ ਤੇ ਹੁਣ ਲੇਟ ਹੋ ਜਾਣਾ।
ਸਾਡੇ ਪਾਪਾ ਜੀ ਸਾਨੂੰ ਫੋਨ ਲਾਈ ਜਾਂਦੇ ਆ, ਵੇਖੋ ਭਾਵੇਂ ਵੀਡੀਓ ਵੇਖ ਲਓ। ਹਾਂਜੀ।
ਬੱਲੇ ਹੁਣ ਭਾਵੇਂ 7 ਹੀ ਵੱਜੀ ਜਾਣ ਇੱਥੇ, ਹੁਣ 7 ਹੀ ਵੱਜੀ ਜਾਣ ਭਾਵੇਂ।
ਆ ਵੇਖ ਲਓ। ਇੱਥੇ ਕਿੱਥੋਂ ਪਾਉਣੇ ਸੀ ਅੱਜ?
ਗੱਲ ਕਰਨ ਦੇ ਨੇ, ਉਹ ਵੇਖੋ। ਹੁਣ ਇਹਨਾਂ ਨੇ ਗੇਟ ਖੋਲਤਾ, ਬਸ ਵੇਖਣਗੇ ਕਦੋਂ ਮਾਸੜ ਜੀ ਆਉਣਗੇ ਤੇ ਆਪਣੇ ਆਪ ਅੰਦਰ ਆ ਜਾਣਗੇ।
ਵੰਡ ਪਾਉਣ ਲੱਗੇ।
ਹੁਣ ਵੰਡ ਲੱਗੇ ਨੇ ਪਾਉਣ ਡੰਗਰ ਵੱਛੇ ਨੂੰ। ਠੀਕ ਹੈ ਜੀ।
ਤੇ ਫਿਰ ਕੀ ਹੈ?
ਚਲੋ ਇੱਕ ਇਹ ਹੁੰਦਾ ਵੀ ਇੱਕ ਸਿਆਣਾ ਬੰਦਾ ਘਰ ਹੋਵੇ ਨਾ ਤੇ ਫਿਰ ਬੰਦੇ ਨੂੰ ਫਿਕਰ ਨਹੀਂ ਹੁੰਦਾ।
ਨਹੀਂ।
ਠੀਕ ਹੈ ਜੀ, ਬਹੁਤ ਵਾਧਾ ਹੁੰਦਾ।
ਫੈਮਿਲੀ ਹੋ ਗਈ ਹੈ ਹੁਣ ਤੁਹਾਡੇ ਕੋਲੋਂ।
ਹਾਂ, ਨਹੀਂ ਨਹੀਂ।
ਹੁਣ ਘਰ ਜਿਹੜਾ ਉਹ ਨਾਲ ਹੀ ਲਈ ਫਿਰਦੇ ਨੇ।
ਨਹੀਂ ਨਹੀਂ, ਭਾਵੇਂ ਜੋ ਮਰਜ਼ੀ, ਕੈਮਰਾ ਆਪਣੀ ਜਗ੍ਹਾ ਵਾ, ਜਿਹੜਾ ਸਿਆਣਾ ਬੰਦਾ ਘਰ ਉਹ ਬੜਾ ਉਹ ਆਪਣੀ ਜਗ੍ਹਾ ਵਾ, ਠੀਕ ਹੈ ਜੀ।
ਲਾਈਵ ਆਪਣੀ ਜਗ੍ਹਾ।
ਆ ਕਰਿਓ ਇੱਧਰ।
ਗੁਗਲੀ ਕਰਿਓ।
ਲਓ ਵੇਖੋ।
ਆ ਸਿਆਣਾ ਬੰਦਾ।
ਇਹ ਲੱਗ ਆ ਗਿਆ ਜੀ।
ਨਹੀਂ ਨਹੀਂ, ਆਉਣ ਡੇ, ਆਓ ਵੇਖੋ, ਆਓ ਵੇਖੋ ਜੀ।
ਗੇਟ ਬੰਦ ਕਰਤਾ ਕਿ ਅਜੇ ਨਹੀਂ ਆਏ?
ਵੇਖ ਲਓ ਹਟ।
ਅੰਦਰਲਾ ਕਰਦਾ ਬੰਦ।
ਉਹ ਤੂੰ ਉੱਠ ਕੇ ਬੰਨ੍ਹਣ ਨਹੀਂ ਆਉਣਾ ਥੋੜੀ।
ਨਹੀਂ, ਰੂਪ ਬਹਿੰਦਾ ਆਪੇ ਇੱਥੇ। ਰੂਪ ਮੰਜੇ ਤੇ ਬਹਿ ਜਾ।
ਤੁਸੀਂ ਤਾਂ ਬਾਬੇ ਅੱਗੇ ਆ ਨਾ ਇੱਧਰ ਕਰ ਲਓ।
ਚਲੋ ਗਾਇਸ, ਕਰੋ ਸਟਾਰਟ।
ਨਹੀਂ ਨਾ, ਵੱਡੀ ਮੰਮਾ ਨੂੰ ਅੱਗੇ ਲੰਘ ਲੈਣ।
ਲਓ ਜੀ।
ਬਹਿ ਜਾ, ਬਹਿ ਜਾ ਰੂਪ, ਇੱਥੇ ਗਾਂਹ ਬਹਿ ਜਾ।
ਲਓ ਜੀ, gurleen ਨੇ ਰੱਖੜੀ ਬੰਨ੍ਹਤੀ ਹੈ ਜੀ।
ਮਿੱਠਾ ਵੇਖ ਕੇ ਤੇ ਸਾਰੇ ਸ਼ਾਂਤੀ ਹੋ ਗਏ ਨੇ ਤੇ।
ਧਿਆਨ ਹੈ ਹੀ ਮਿੱਠੇ ਵੱਲ ਆ ਤੇ ਕਰੀਏ ਕੀ?
ਹਾਂ, ਸੂਟ ਨਾ।
ਬਲੈਕ ਵਾਲਾ।
ਆ ਵੇਖੋ।
ਸਾਰੇ ਪਾ ਦੇ ਮੂੰਹ 'ਚ।
ਸਾਰੇ ਚੁੱਕ ਲੈ।
ਨਹੀਂ ਨਹੀਂ।
ਉਹ ਹੈ ਇਦਾਂ ਹੀ ਮੂੰਹ 'ਚ ਫੜ ਆਵੇ।
ਫਸ ਜੂਗਾ ਕਿਤੇ।
ਪੇਠਾ ਵੀ ਆਇਆ ਆਗਰੇ ਦਾ।
ਉਧਰ ਵੇਖੋ, ਇੱਧਰ।
ਇਹ ਆਗਰੇ ਤੋਂ ਆਏ ਨੇ ਅੱਧੇ ਮੈਂਬਰ।
ਚਲੋ ਮਾਮਾ ਜੀ।
ਚਲੋ ਮਾਮਾ ਜੀ, ਪਧਾਰੋ ਅੱਗੇ। ਤੋਲੇ ਤੋਲੇ ਬੈਠੋ।
gurleen ਮੂੰਹ ਕਿੱਦਾਂ ਮੀਟਦੀ, ਜਿਸ ਤਰ੍ਹਾਂ ਦੰਦ ਹੀ ਨਹੀਂ ਹੁੰਦੇ।
ਉਹ ਆਦਤ ਪਈ ਨਾ, ਪਹਿਲਾਂ ਨਹੀਂ ਨਾ ਹੈਗੇ।
ਦੰਦ ਤੁਸੀਂ ਸਾਰੇ ਕਢਾ ਕੇ ਨਵੇਂ ਲਵਾਤੇ।
ਅਸੀਂ ਉਹ ਡਾਕਟਰ ਵੀ ਭਜਾਤਾ, ਉਹ ਚੱਲ ਗਿਆ ਬਾਹਰ।
ਇੱਕ ਰਹਿ ਗਿਆ।
ਭਜਾ ਨਹੀਂ ਛੱਡਿਆ, ਤੁਸੀਂ ਬਾਹਰ ਭੇਜਤਾ, ਵਧੀਆ ਕੰਮ ਕੀਤਾ।
ਨਹੀਂ, ਇੱਕ ਰਹਿ ਗਿਆ ਸੀ ਤੇ ਮੰਨੀ ਨਹੀਂ। ਮੈਂ ਤੇ ਇਹਦੀ ਮਾਂ ਨੂੰ ਕਿਹਾ।
ਤੇ ਇਹਦੇ ਦੰਦਾਂ ਦਾ ਕਰਮਾਂ ਦੀ ਗੱਲ ਵਾ ਕਿ ਅਗਲਾ ਬਾਹਰ ਚਲੇ ਗਿਆ ਤੇ ਦੰਦ ਲਾ ਕੇ। ਇਹਦੇ ਨਾਲ ਲਾਉਂਦਾ ਤਾਂ ਉਹਨੇ ਬਾਹਰ ਜਾਣਾ ਹੀ ਨਹੀਂ।
ਜਾਣਾ ਹੀ ਨਹੀਂ।
ਬਾਹਰ ਜਾ ਕੇ ਉਹਨੂੰ ਬੜਾ ਮੈਨੂੰ
ਬੜਾ ਕੁ ਹੋਇਆ ਉਹਦੇ ਨਾਲ।
ਇੱਥੋਂ ਉੱਡਿਆ ਗਿਆ, ਇੱਥੇ ਇੰਨੀ ਕਮਾਈ ਸੀ।
ਵਿੱਚ ਪਾਉਣੀ ਦੇ
ਲਓ ਜੀ।
ਵੀਡੀਓ ਕੱਟ ਦਾਂਗੇ ਕੋਈ ਨੀ।
ਤੋ ਸੱਚਾਈ ਹੈ ਤੇ ਕੀ ਹੈ, ਜਿਹੜੇ ਜਾਂਦੇ ਨੇ ਬਾਹਰ ਨੌਕਰੀ ਛੱਡ ਕੇ ਤੇ ਉੱਥੇ ਫਿਰ।
ਚਲੋ ਜੀ।
ਮਾਮੇ ਨੂੰ ਜੇਬ ਹੀ ਨਹੀਂ ਲੱਭਣ ਡਈ।
ਚਲੋ ਜੀ।
ਉਹ ਤਾਂ ਉਹ ਮਾਮੇ ਨੂੰ ਦੇ ਜਿਹੜਾ ਵਲੌਗ ਬਣਾਉਣ ਡਿਆ ਤੇਰਾ।
ਚਲੋ। ਚਲੋ।
ਉਹ ਤੂੰ ਬਣਾ।
ਆਹ ਬਣਾਉਂਦੀ ਤੂੰ ਨਾ, ਉਹਨੂੰ ਤਾਂ ਬਣਾ ਮਾਸਾ।
ਚਲੋ। ਇਧਰੋਂ ਫੜ, ਇਧਰੋਂ ਅੱਗੇ ਹੋਣ ਡਿਆ ਵਾ। ਚੱਲ ਚੱਲ ਬਾਊ, ਤੋਲੇ ਤੋਲੇ ਕਰ।
ਮਿਲਾ ਨੂੰ ਪਤਾ ਸਿਆਣਾ ਫੇਰ ਸੱਜਾ ਹੱਥ ਕੀਤਾ, ਸੱਜੇ ਨੂੰ ਬੰਨੀ ਦੀ ਹੈ।
ਸੱਜੇ ਨੂੰ ਬੰਨੀ।
ਪੁਰਾਣੇ ਬਜ਼ੁਰਗਾਂ ਨੂੰ ਫਿਰ ਪਤਾ ਹੁੰਦਾ ਨਾ, ਉਹ ਫਿਰ ਹੁਣ ਦੀ ਜਨਰੇਸ਼ਨ ਉਹਨਾਂ ਨੂੰ
ਮੈਂ ਵੀ ਬੰਨੀ ਹੈ ਸੱਤੇ ਨੂੰ ਰੱਖੜੀ। ਮੈਂ ਵੀ ਸੱਤੇ ਨੂੰ ਰੱਖੜੀ ਬੰਨੀ ਇੱਕ ਵਾਰੀ ਭਰਾ ਬਣ ਗਿਆ। ਹੁਣ ਆ ਵੈਸੇ ਜ਼ਰੂਰੀ ਥੋੜ੍ਹੀ।
ਹਰ ਵਾਰੀ ਬੰਨੀ ਦੀ ਆ। ਨਹੀਂ, ਫਿਰ ਹਰ ਵਾਰੀ ਬੰਨੀ ਦੀ ਹੈ। ਜੇ ਇੱਕ ਵਾਰੀ ਬੰਨਤੀ ਹੈ ਨਾ, ਫਿਰ ਹਰ ਵਾਰੀ ਬੰਨ੍ਹਦੀ।
ਹਾਲ ਹੈ ਮੇਰਾ ਬਾਊ।
ਫਿਰ ਹਰ ਵਾਰੀ ਬੰਨੀ।
ਜਿਉਂਦੇ ਵੱਸਦੇ ਰਹੋ, ਰੱਬ ਤੁਹਾਨੂੰ
ਹਾਂ, ਹਰ ਵਾਰੀ ਪਰਮਾਤਮਾ ਸੁੱਖੀ ਸਾਂਦੀ ਜਾਏ।
ਪੇਠਾ ਖਵਾ ਪੁੱਤ।
ਮਾਮੇ
ਠੀਕ ਆ? ਨਾ ਨਾ, ਬਸ ਬਸ।
ਮਿੱਠਾ ਪਾਉਂਦਾ ਜ਼ਿਆਦਾ।
ਮਾਮਾ ਆਯੁਰਵੈਦਿਕ ਦਵਾਈ ਖਾਣ ਡਿਆ ਤਾਂ।
ਚੱਲਣ ਡਿਆ ਮੈਂ ਫਿਰ ਵੀ ਬੜਾ।
ਉਹ ਉੜਦੀ ਹੈ ਨਾ ਗ੍ਰਿਲ, ਤੁਸੀਂ ਉਧਰ ਹੋ ਜਿਓ।
ਮੂੰਹ ਮਿੱਠਾ ਕਰੋ।
ਮੈਂ ਦਾਲ ਚੱਲ ਥੋੜਾ ਜਿਹਾ ਖਾ।
ਹਾਏ ਹਾਏ ਜੀ।
ਥੋੜਾ ਜਿਹਾ ਤੇ ਖਾਓ।
gurleen ਨੇ ਖਾਣਾ ਹੀ, gurleen ਦਾ ਨਹੀਂ ਪਤਾ, ਇਹ ਗੱਲ ਗਲਤ।
ਹੈ gurleen.
ਨਹੀਂ ਨਹੀਂ, ਇਹ ਗੱਲ ਗਲਤ ਆ gurleen।
ਮੈਂ ਕਿਹਾ ਰੱਬ ਕਰੇ gurleen ਦੀਆਂ ਰੱਖੜੀਆਂ ਬਾਹਰੋਂ ਆਉਣ ਅਗਲੇ ਸਾਲ।
ਹੋਰ ਹੋਰ, ਸਹੀ ਗੱਲ।
gurleen ਉੱਥੋਂ ਸੈਂਡ ਕਰੇ ਮਾਮੂ ਵਾਸਤੇ।
ਬਾਅਦ ਚ, ਬਾਅਦ ਚ।
ਮੈਂ ਵੀ ਆਪਣੇ ਭਰਾ ਨੂੰ ਰੱਖੜੀ ਬੰਨ੍ਹਣੀ, ਮੈਂ ਤਾਂ ਕਹਿਣਾ ਘਰ ਆਈ ਨੂੰ ਬੰਨ੍ਹਤੀ ਆ।
ਹੋਰ।
ਨਹੀਂ, ਘਰ ਆਏ ਥੋੜੀ ਬੰਨ੍ਹਣੀ ਕਿਸੇ ਨੇ। ਉਹ ਚੱਲ ਕੇ ਆਓ।
ਹਾਂ, ਇਹ ਤੇ ਗੱਲ ਹੈਗੀ ਆ।
ਮੈਂ ਤਾਂ ਕਹਿਣਾ ਮੋੜ ਮੜਾਈਆਂ ਕਰਤੀਆਂ ਇਹਨਾਂ ਨੇ।
ਹਾਂ, ਚੱਲ ਕੇ ਆਵੇ ਬੰਦਾ ਫੇਰ।
ਹੁਣ ਉੱਥੇ ਕੋਈ ਨਹੀਂ ਆਇਆ।
ਆਇਆ ਕਿਉਂ ਨਹੀਂ?
ਉਹ ਨਹੀਂ ਨਹੀਂ।
ਉੱਥੇ ਕੋਈ ਜਾਏ ਤੇ ਜਾਣਾ ਚਾਹੀਦਾ ਕਿ
ਹੁਣ ਕੋਈ ਲੈ ਕੇ ਜਾਏ ਤੇ ਫੇਰ ਹੀ ਆ ਨਾ, ਹੁਣ ਭਾਈਆ ਤੁਹਾਡਾ ਤੇ।
ਆ ਸਾਡੀ ਭੂਆ ਕੇ ਪਰਸੋਂ ਗਈ ਹੈ। ਮੈਂ ਹੈਂ?
ਪੈਗ ਲਾਇਆ ਨਾ?
ਕਹਿੰਦਾ।
ਆਹੋ, ਬੜੇ।
ਅੱਜ ਇਹਨਾਂ ਨੂੰ ਗਲੂਕੋਜ਼ ਲੱਗਣਾ ਸੀ, ਮੈਂ ਉੱਥੇ ਲੈ ਜਾਓ ਡਾਕਟਰ ਕੋਲ ਤੇ ਵਿੱਚ ਪਾ ਕੇ।
ਇਹ ਛੁੱਟੀ ਦੋ ਸਹੀ, ਤੁਸੀਂ ਛੁੱਟੀ ਦਿੰਦੇ।
ਮੈਂ ਤਾਂ ਸਿਰਿੰਜ ਮਾਰੀ ਵਿੱਚ।
ਨਾ ਨਾ, ਅੱਜ ਗਲੂਕੋਜ਼ ਲੱਗਣਾ ਸੀ ਨਾ।
ਅੱਛਾ ਅੱਛਾ।
ਤੇ ਮੈਂ ਪੈਗ ਨਾਲ ਡਾਕਟਰ ਕੋਲ ਲੈ ਜਾਓ ਗਾਂਹ, ਉੱਥੇ ਹੀ ਆਪੇ ਪਾ ਦਿੰਦਾ ਵਿੱਚ।
ਅਸੀਂ ਉੱਥੇ ਹੀ ਠੀਕ ਕਰ ਦੇਣਾ ਗਲੂਕੋਜ਼ ਤੋਂ ਬਗੈਰ ਹੀ।
ਸੈੱਲ ਘਟੇ, ਖੂਨ ਸੰਘਣਾ ਆ, ਇਨਫੈਕਸ਼ਨ ਆ ਗਈ।
ਮੈਂ ਕਿਹਾ ਤੁਸੀਂ ਸਾਡੇ ਕੋਲ ਘਲਾ ਦਿਓ ਦੋ ਚਾਰ ਦਿਨ, ਦੋ ਚੌਂ ਦਿਨ ਚ ਬਿਲਕੁਲ ਨੌ ਨੌ ਜੇ ਕੋਈ ਸੈੱਲ ਘਟਿਆ ਹੋਊ।
ਬੈਠੇ ਕਿਤੇ ਨਹੀਂ ਜਾਂਦੇ ਕੰਮ।
ਲੈ ਤੇ ਕਿਤੇ ਜੇ ਤੁਸੀਂ ਸੰਭਾਲੋ ਸਹੀ, ਧਾਰ ਕੱਢਿਓ ਤੁਸੀਂ ਬਸ।
ਆ ਹੁਣ ਗਾਂ ਸੂਈ ਆ ਕਿੰਨੇ।
ਲਓ ਗਾਇਸ, ਅੱਜ ਆਪਾਂ ਇੰਨਾ ਕੁ ਵਲੌਗ ਬਣਾਉਣਾ ਸੀ। ਇੱਕ ਇਹ ਆਪਾਂ ਆਏ ਆ ਇੱਥੇ ਰੱਖੜੀ ਬੰਨ੍ਹਣ ਵਾਸਤੇ। ਇੱਕ ਇਹ ਪਿਆਰ ਦੀਆਂ ਗੱਲਾਂ ਨੇ, ਕੋਈ ਲੈਣ ਦੇਣ ਦੀ ਗੱਲ ਨਹੀਂ ਹੁੰਦੀ। ਇੱਕ ਪਿਆਰ ਵਾ, ਇੱਕ ਆਪਣਾ ਹਰ ਇੱਕ ਆਪਣੇ ਪਰਿਵਾਰ ਨੂੰ ਜੋੜ ਕੇ ਰੱਖੋ, ਆਪਣੇ ਰਿਸ਼ਤੇਦਾਰੀ ਨੂੰ ਜੋੜ ਕੇ ਰੱਖੋ, ਠੀਕ ਹੈ ਜੀ। ਦੁਨੀਆ ਤੋਂ ਕੁਛ ਨਹੀਂ ਲੈ ਜਾਣਾ ਆਪਾਂ, ਸਭ ਕੁਝ ਇੱਥੇ ਰਹਿ ਜਾਣਾ, ਠੀਕ ਹੈ ਜੀ। ਦੁਨੀਆ ਦਾ ਲੈਣਾ ਦੇਣਾ ਬਣਿਆ ਤੇ ਹਰ ਇੱਕ ਤਿਉਹਾਰ ਆਪਣੇ ਰੀਝ ਨਾਲ ਮਨਾਇਆ ਕਰੋ, ਠੀਕ ਹੈ ਜੀ। ਤੇ ਆਪਾਂ ਇੱਥੇ ਪਹੁੰਚੇ ਆ ਤੇ ਆਪਾਂ ਭੈਣ ਭਰਾਵਾਂ ਨੂੰ ਰੱਖੜੀਆਂ ਬੰਨ੍ਹੀਆਂ, ਠੀਕ ਹੈ ਜੀ। ਤੇ ਫਿਰ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਠੀਕ ਹੈ ਜੀ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਰੱਬ ਰਾਖਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।